ਪੰਜਾਬ ਰੋਡਵੇਜ ਪਨਬਸ ਅਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਪਰ ਦੇ ਵਿੱਚ ਬੱਸ ਅਡੇ 2 ਘੰਟੇ ਲਈ ਬੰਦ ਰੱਖਣਗੇ ਜਿੱਤੇ ਚਲਦਿਆਂ ਅੰਮ੍ਰਿਤਸਰ ਬੱਸ ਸਟੈਂਡ ਤੇ ਵੀ ਬੱਸ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜਾਣਕਾਰੀ ਮੁਤਾਬਕ ਪੰਜਾਬ ਰੋਡਵੇਜ ਦੇ ਠੇਕਾ ਮੁਲਾਜ਼ਮਾਂ ਨੇ ਪੱਕਾ ਕਰਨ ਸੰਬੰਧੀ ਵੱਡਾ ਐਲਾਨ ਕੀਤਾ ਹੈ ਰੋਡਵੇਜ ਪਨਬਸ ਅਤੇ ਪੀਆਰਟੀਸੀ ਦੀਆਂ ਵੱਖ-ਵੱਖ ਯੂਨੀਅਨਾਂ ਨੇ ਦੇ ਆਗੂਆਂ ਨੇ ਕਿਹਾ ਕਿ ਅੱਜ ਸੂਬੇ ਪਰ ਦੇ ਬੱਸ ਅਡੇ 2 ਘੰਟੇ ਲਈ ਬੰਦ ਰਹਿਣਗੇ ਯੂਨੀਅਨ ਨੇ ਅੱਗੇ ਐਲਾਨ ਕੀਤਾ ਕਿ 6 7 8 ਅਪ੍ਰੈਲ ਨੂੰ ਕੱਚੇ ਮੁਲਾਜ਼ਮਾਂ ਵੱਲੋਂ ਪੂਰੀ ਹੜਤਾਲ ਕੀਤੀ ਜਾਵੇਗੀ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਚ ਪਾਸ ਹੋਏ ਬਜਟ ਦੀਆਂ ਕਾਪੀਆਂ ਵੀ ਸਾੜਨਗੇ ਆਓ ਦੇਖਦੇ ਹਾਂ ਅੰਮ੍ਰਿਤਸਰ ਤੋਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ ਕੇ ਆਰ ਟੀ ਨਿਊਜ਼ ਨੈਟਵਰਕ ਸੁਭਾਜ ਮੈਂਡਸ ਕੋ ਤਰਜੋਸਨ ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ ਸਿਰਫ 2 ਘੰਟੇ ਲਈ 10 ਤੋਂ 12 ਵਜੇ ਤੱਕ ਜਿਹੜਾ ਉਹ ਚੱਲ ਰਿਹਾ ਕਿਉਂਕਿ ਅੱਜ ਜਿਹੜੀ ਪ੍ਰਦਰਸ਼ ਅੱਧ ਧਰਨਾ ਪ੍ਰਦਰਸ਼ਨ ਕਰ ਰਹੇ ਆ ਇਹਦੀ ਕਾਲ ਅਸੀਂ ਤਕਰੀਬਨ ਡੇਰ ਮਹੀਨਾ ਪਹਿਲਾਂ ਸਰਕਾਰ ਨੂੰ ਵਿਭਾਗ ਨੂੰ ਦਿੰਨੇ ਆ ਪਰ ਜਿਹੜਾ ਵਿਭਾਗ ਤੇ ਸਰਕਾਰ ਜਿਹੜੀ ਆ ਉਹ ਗੂੜੀ ਨੀ ਸੁੱਤੀ ਹੁੰਦੀ ਆ ਤੇ ਉਹਨੇ ਕੋਈ ਵੀ ਸਾਡੀ ਮੀਟਿੰਗ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਸਾਡੇ ਨਾਲ ਇਹ ਸਾਡੀ ਮੀਟਿੰਗ ਨਹੀਂ ਬੁਲਾਈ ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪ੍ਰਾਣੀਆਂ ਤਕਰੀਬਨ 10-15 ਸਾਲ ਤੋਂ ਪ੍ਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ 2 ਘੰਟੇ ਦਾ ਰੋਸ ਪ੍ਰਦਰਸ਼ਨ ਕਰ ਰਹੇ ਮੰਗਾ ਸਰ ਕੀਏਗੇ ਮੰਗਾ ਸਾਡੀ ਜਿਹੜੀ ਮੇਨ ਮੰਗ ਹੈ ਇੱਕ ਤੇ ਇਹ ਜਿਹੜੇ ਸਾਡੇ ਕੰਟਰੈਕਟਰ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਦੀ ਆ ਜਿਹੜੇ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਮੰਗਿਆ ਤੇ ਹੋਰ ਸਾਡੇ ਵਿੱਚ ਜਿਹੜਾ ਇੱਕ ਨਵਾਂ ਹੀ ਸਰਕਾਰ ਜਿਹੜਾ ਉਹ ਮਾਰੂthਿਆਰ ਲੈ ਕੇ ਆਈ ਆ ਪੰਜਾਬ ਦੇ ਲੋਕਾਂ ਲਈ ਵੀ ਤੇ ਮੁਲਾਜ਼ਮਾਂ ਨੇ ਵੀ ਕਿਲੋਮੀਟਰ ਬੱਸਾਂ ਜੜੀਆਂ ਉਹ ਜਿਹੜੀ ਫੋਕੀ ਸੌਰਤ ਸਰਕਾਰ ਵੱਲੋਂ ਖੱਟੀ ਜਾ ਰਹੀ ਆ ਵੀ ਆਪਾਂ ਕਿਰਾਏ ਤੇ ਬੱਸਾਂ ਪਾ ਰਹੇ ਆ ਦੱਸੋ ਵੀ ਇੱਕ ਜਿਹੜਾ ਸਰਪ੍ਰਸ ਬਜਰਾ ਆਪ ਹੀ ਸਾਡਾ ਵਿਭਾਗ ਇਦਾਂ ਦਾ ਕਿ ਆਪ ਹੀ ਖੁਦ ਕਰਜ਼ੇ ਤੇ ਬਸ ਲੈਂਦਾ ਤੇ ਆਪ ਹੀ ਫ੍ਰੀ ਕਰਦਾ ਸਰਕਾਰ ਉਹਦੇ ਵਾਸਤੇ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੰਦੀ ਤੇ ਇਹ ਵਿਭਾਗ ਜਦੋਂ ਆਪਣੀ ਪੰਨਬਸ ਜਰੀਆ ਉਹ ਕਰਜ਼ੇ ਤੇ ਲੈ ਕੇ ਪਾ ਸਕਦਾ ਤਾਂ ਫਿਰ ਕਿਲੋਮੀਟਰ ਪਾਉਣ ਦੀ ਕੀ ਲੋੜ ਆ ਇਹ ਆਪਣੇ ਚਾਹਤਿਆਂ ਨੂੰ ਖੋਜ ਕਰਨ ਵਾਸਤੇ ਜਰੀਆ ਉਹ ਕਿਲੋਮੀਟਰ ਦੀ ਬਸ ਜਰੀਆ ਪਾਈ ਜਾ ਰਹੀ ਆ ਜਿਸ ਦਾ ਅਸੀਂ ਜਰਾ ਪੂਰਨ ਵਿਰੋਧ ਕਰਦੇ ਆ ਅੱਜ ਬਜਟ ਦੀ ਕੱਪ ਵੀ ਸਾਡੀ ਚਾਹੀਦੀ ਬਿਲਕੁਲ ਜੀ ਅੱਜ ਦਾ ਜਿਹੜਾ 2 ਘੰਟੇ ਸਾਡਾ ਪ੍ਰਦਰਸ਼ਨ ਆ ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਬਜਟ ਜਿਹੜਾ ਉਹ ਰਿਲੀਜ਼ ਕੀਤਾ ਉਹਦਾ ਅਸੀਂ ਵਿਰੋਧ ਕਰਦੇ ਆ ਸਾਡੇ ਵਿਭਾਗ ਨੂੰ ਉਹਦੇ ਵਿੱਚ ਕੋਈ ਜਰਾ ਉਹ ਪ੍ਰਾਪਤ ਨਹੀਂ ਹੋਇਆ ਜਿਸਦੇ ਰੋਸ ਵਿੱਚ ਅੱਜ ਅਸੀਂ ਜਰੀਆਂ ਉਹ ਬਜਟ ਦੀਆਂ ਕਾਪੀਆਂ ਛਾੜ ਰਹੇ ਹਾਂ ਯਾਤਰੀ ਪਰੇਸ਼ਾਨ ਹੋ ਰਹੇ ਯਾਤਰੀ ਜੀ ਪਰੇਸ਼ਾਨ ਜਰੇ ਹੋ ਰਹੇ ਇਹਦੇ ਵਾਸਤੇ ਜਿਹੜਾ ਖਿਮਾ ਚਾਹੁੰਦੇ ਆ ਮਾਫੀ ਮੰਗਦੇ ਆ ਕਿਉਂਕਿ ਇਹਨਾਂ ਦੀ ਵਜ੍ਹਾ ਜਿਹੜੀ ਆ ਪ੍ਰੇਸ਼ਾਨੀ ਦੀ ਵਜ੍ਹਾ ਆ ਪੰਜਾਬ ਸਰਕਾਰ ਆ ਤੇ ਜਿਹੜਾ ਸਾਡਾ ਵਿਭਾਗ ਆ ਕਿਉਂਕਿ ਜਿਹੜਾ ਇਹਨਾਂ ਵਾਸਤੇ ਵੀ ਲੜਾਈ ਲੜ ਰਹੇ ਲੋਕ ਪੰਜਾਬ ਦੀ ਜਨਤਾ ਵਾਸਤੇ 10000 ਨਵੀਂ ਬੱਸ ਦੀ ਮੰਗ ਕਰਦੇ ਆ ਕਿਉਂਕਿ ਅੱਜ ਇਹ 1947 ਤੋਂ ਬਾਅਦ ਅੱਜ ਕਿੰਨੀ ਪੰਜਾਬ ਦੀ ਜਨਤਾ ਵੱਧ ਗਈ ਆ ਤੇ ਸਾਡੀਆਂ ਬੱਸਾਂ ਜਿਹੜੀਆਂ ਉਹ ਹੀ ਜਿਹੜਾ 2400 ਫਲੀਟ ਤੋਂ ਘਟ ਕੇ ਅੱਜ 1250 ਫਲੀਟ ਰਹਿ ਚੁੱਕਾ ਤੇ ਸਾਨੂੰ ਜਿਹੜੀ ਆ ਬੱਸ ਵੱਧ ਚਾਹੀਦੀ ਆ ਬੱਸਾਂ ਉਹ ਹੀ ਨੇ ਉਹ ਵੀ ਕੰਡਮ ਹਾਲਤ ਦੀਆਂ ਬੱਸਾਂ ਨੇ ਸਾਡੇ ਕੋਲ ਕੰਮ ਵਰਕਸ਼ਾਪ ਤੇ ਹੋ ਨਹੀਂ ਰਿਹਾ ਡੀਜ਼ਲ ਤੱਕ ਵੀ ਸਾਨੂੰ ਜਿਹੜਾ ਉਹ ਮਿਲ ਨਹੀਂ ਰਿਹਾ ਟਾਇਰਾਂ ਤੋਂ ਬੱਸਾਂ ਖੜੀਆਂ ਨੇ ਇਹ ਕਰਕੇ ਲੋਕਾਂ ਦੀ ਜਿਹੜੀ ਆ ਸਹੂਲਤ ਜਰੀਆ ਉਹ ਵੀ ਜਿਹੜੀ ਆ ਬਹੁਤ ਮਾੜੀ ਦੇ ਰਹੀ ਆ ਸਾਡੀ ਗਵਰਨਮੈਂਟ ਤੇ ਵਿਭਾਗ ਇਹ ਕਰਕੇ ਲੋਕਾਂ ਦੀ ਸਹੂਲਤ ਵਾਸਤੇ ਜਿਹੜੀ ਲੜਾਈ ਲਾ ਦੇ ਮੇਰਾ ਨਾਮ ਈਵਲ ਸਿੰਘ ਆ ਮੈਂ ਡੀਪੂ ਪ੍ਰਧਾਨ ਆ ਹਾਲਾਤ ਕਦੇ ਨਹੀਂ ਬਦਲੇ ਸਰਕਾਰਾਂ ਪਹਿਲੀਆਂ ਵੇਸ ਸੀਗੀਆਂ ਚਾਹ ਵੀ ਇਦਾਂ ਹੜਤਾਲ ਜਾਰੀ ਰਹਿੰਦੀ ਸੀਗੀ ਤਦ ਵੀ ਆਮ ਲੋਕ ਪਰੇਸ਼ਾਨ ਹੁੰਦੇ ਹੋਣ ਸਰਕਾਰ ਨਵੀਂ ਆਈ ਆ ਤਦ ਵੀ ਹਾਲਾਤ ਹੋਈ ਨਾ ਹਾਂਜੀ ਸਰ ਅਸੀਂ ਬੜੀਆਂ ਆਸਾਂ ਉਮੀਦਾਂ ਨਾ ਪੰਜਾਬ ਦੀ ਜਨਤਾ ਨੇ ਪਹਿਲੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਬਦਲ ਕੇ ਨਵੀਂ ਇੱਕ ਪਾਰਟੀ ਲਿਆਂਦੀ ਸੀ ਨਵੀਂ ਸਰਕਾਰ ਲਿਆਂਦੀ ਸੀ ਜਿਹਦੇ ਤੇ ਬੜੀਆਂ ਪੰਜਾਬ ਦੀ ਜਨਤਾ ਨੂੰ ਸਾਰਿਆਂ ਨੂੰ ਉਮੀਦਾਂ ਸੀ ਪਰ ਉਹ ਜਿਹੜੀ ਉਮੀਦ ਸੀ ਉਹ ਸਾਡੀਆਂ ਜਿਹੜੀ ਉੱਤੇ ਪਾਣੀ ਫਿਰ ਗਿਆ ਕਿਉਂਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਜਿਹੜੀ ਸਰਕਾਰ ਆ ਇਹ ਮਾੜੀ ਨਿਕਲੀ ਆ ਇਹ ਸਰਕਾਰ ਨੇ ਜਿੱਥੇ ਇਹ ਰੌਲਾ ਪਾਉਂਦੇ ਸੀ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ ਕਿ ਇਹ ਵਿੱਚ ਵਿਚੋਲੀਏ ਰੱਖੇ ਆ ਉਹਦੇ ਰਾਈ ਇਹ ਲੁੱਟ ਕਰਦੇ ਆ ਜਾਂ ਬਾਦਲਾਂ ਦੀਆਂ ਬੱਸਾਂ ਫਲਾਣਿਆਂ ਦੀਆਂ ਬੱਸਾਂ ਉਹੋ ਕੰਮ ਇਹ ਹੁਣ ਕਰ ਰਹੇ ਆ ਇਹਨਾਂ ਨੇ ਜਿਹੜੇ ਠੇਕੇਦਾਰਾਂ ਬੰਦੇ ਭਰਤੀ ਕੀਤੇ ਆ ਉਹਦੇ ਉਹਨਾਂ ਦੀਆਂ ਸਰਕਾਰਾਂ ਵੇਲੇ ਇੱਕ ਠੇਕੇਦਾਰ ਹੁੰਦਾ ਸੀ ਹੁਣ ਤਿੰਨ ਤਿੰਨ ਠੇਕੇਦਾਰ ਇਹਨਾਂ ਨੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਲਿਆ ਕੇ ਵਾਰਦੇ ਆ ਉਹ ਰੱਦ ਕੇ ਲੁੱਟ ਕਰ ਰਹੇ ਆ ਇਹ ਵਰਕਰਾਂ ਦਾ ਸ਼ੋਸ਼ਣ ਕਰ ਰਹੇ ਆ ਤੇ ਜਿਹੜੇ ਟਾਈਮ ਟੇਬਲਾਂ ਦੇ ਵਿੱਚ ਵੀ ਪ੍ਰਾਈਵੇਟ ਆਪਰੇਟਰਾਂ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਜਾ ਰਹੀ ਆ ਰੋਡਵੇ ਨੂੰ ਖੁੰਝੇ ਲਾਇਆ ਜਾ ਰਿਹਾ ਇਸ ਕਰਕੇ ਪਹਿਲੀਆਂ ਸਰਕਾਰਾਂ ਨਾਲੋਂ ਇਹ ਜਿਹੜੀ ਸਰਕਾਰ ਆ ਇਨਕਮੀ ਸਰਕਾਰ ਆ ਅੱਜ 10 ਤੋਂ 12 ਬੱਸ ਅੱਡੇ ਸਾਰੇ ਬੰਦ ਕੀਤੇ ਗਏ ਨੇ ਜੇਕਰ ਫਿਲਹਾਲ ਵੀ ਮੰਗਾਂ ਨਹੀਂ ਮਣੀ ਦੇ ਅਗਲਾ ਕੀ ਰਣਨੀਤੀ ਕੀ ਕਿਸ ਤਰ੍ਹਾਂ ਕੀਤਾ ਜਾਏਗਾ ਪਰਕਰ ਅੱਗੇ ਸਾਡਾ ਜੀ 7 8 9 ਦੀ ਹੜਤਾਲ ਆ ਉਹਦੇ ਵਿੱਚ ਪੰਜਾਬ ਰੋਡ ਦੇ ਪੰਜ ਬੱਸ ਪੀਆਰਟੀਸੀ ਦਾ ਮੁਕੰਮਲ ਚੱਕਾ ਜਾਮ ਹੋਵੇਗਾ ਪੂਰਾ 3 ਦਿਨ 3 ਦਿਨ 7 8 ਤੇ 9 ਦੀ ਹੜਤਾਲ ਆ ਜਿਹਦੇ ਵਿੱਚ ਮੁੜ ਕੇ ਅਸੀਂ ਮੁੱਖ ਮੰਤਰੀ ਦੀ ਰਾਹ ਦਾ ਘਰੋ ਵੀ ਕਰਾਂਗੇ ਆ ਮੈਂ ਤੁਹਾਡਾ ਤੇ ਅੱਜ ਦੇ ਇਸ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ ਚਾਹਾਂ ਮੈਂ ਪ੍ਰਧਾਨ ਅਮਰ ਸਰਵੰਤੋ ਹੀਰਾ ਸਿੰਘ ਜਿਹੜਾ ਅੱਜ ਦਾ ਪ੍ਰਦਰਸ਼ਨ ਹੋ ਰਿਹਾ ਜੀ ਇਹ ਪ੍ਰਦਰਸ਼ਨ ਜਿਹੜਾ ਵਾ ਤੁਹਾਨੂੰ ਪਤਾ ਹੀ ਆ ਜਿਵੇਂ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਤੋਂ ਚੱਲਦੇ ਆ ਰਹੇ ਆ ਪਹਿਲਾਂ ਅਸੀਂ ਕਾਲੀਦਾਲ ਸਰਕਾਰ ਦਾ ਸੰਤਾਪ ਵਢਾਇਆ ਬਾਅਦ ਚ ਅਸੀਂ ਕਾਂਗਰਸ ਦਾ ਸੰਤਾਪ ਵਢਾਇਆ ਤੇ ਜਿਹੜੀ ਆ ਸਰਕਾਰ ਲਿਆਂਦੀ ਏ ਬੜੇ ਚਾਵਾ ਤੇ ਖੁਸ਼ੀਆਂ ਦੇ ਨਾਲ ਲੈ ਕੇ ਆਏ ਹਾਂ ਵੀ ਇਹ ਜਿਹੜੀ ਸਰਕਾਰ ਆ ਸਾਡਾ ਜਿਹੜਾ ਕੱਚੇ ਮੁਲਾਜ਼ਮਾਂ ਦਾ ਕੋਈ ਨਾ ਕੋਈ ਹੱਲ ਕੱਢੂਗੀ ਕਿਉਂਕਿ ਇਹਨਾਂ ਤੋਂ ਉਮੀਦ ਤਾਂ ਜਾਗੀ ਸੀ ਕਿ ਸਾਡੇ ਜਿਹੜੇ ਪਾਰਟੀ ਦੇ ਕਨਵੀਨਰ ਹੀ ਕੇਜਰੀਆ ਵਾਲਾ ਚਾ ਸਾਡੇ ਸੀਐਮ ਭਗਵੰਤ ਸਿੰਘ ਮਾਨ ਉਹ ਸਾਡੇ ਕੱਚੇ ਮੁਲਾਜ਼ਮਾਂ ਦੇ ਵਿੱਚ ਬੈਠ ਕੇ ਜਿਹੜੇ ਵਾਅਦੇ ਕਰਦੇ ਰਹੇ ਆ ਵੀ ਅੱਜ ਤੋਂ ਬਾਅਦ ਸਾਡੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਕੋਈ ਵੀ ਧਰਨਾ ਜਾਂ ਪ੍ਰਦਰਸ਼ਨ ਨਹੀਂ ਹੋਊਗਾ ਕੱਚੇ ਮੁਲਾਜ਼ਮ ਸਾਰੇ ਉਹ ਪੱਕੇ ਕਰ ਦਿੱਤੇ ਜਾਣਗੇ ਠੇਕੇਦਾਰ ਵਿਚੋਲੀਆਂ ਕੱਢ ਦਿੱਤੇ ਜਾਣਗੇ ਪਰ ਹੋਇਆ ਉਸਦੇ ਉਲਟ ਆ ਸਾਡੇ ਹੀ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਹੀ ਫਿਰ ਦੋ ਹੋ ਗਿਆ ਤੇ ਇਦਾਂ ਪੀਆਰਟੀਸੀ ਦੇ ਪਨਬਸ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਨਬਸ ਪੀਆਰਟੀਸੀ ਦੇ ਵਿੱਚ ਪਾ ਦਿੱਤੀਆਂ ਗਈਆਂ ਉਹਨੋਂ ਪਨਵਾਦ ਦੇ ਵਿੱਚ ਪਾਉਣ ਜਾ ਰਹੇ ਆ ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ ਤੇ ਜਿਹੜੀਆਂ ਸਾਡੀਆਂ ਪਾਲਿਸੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਸਾਡੇ ਮਾਨ ਜੋ ਟ੍ਰਾਂਸਪੋਰਟ ਮੰਤਰੀ ਸਾਹਿਬ ਨੇ ਤੇ ਐਡਵੋਕੇਟ ਜਨਰਲ ਦੀ ਸਲਾਹ ਦੇ ਨਾਲ ਸਾਡੀ ਪਾਲਿਸੀ ਬਣੀ ਆ ਕੱਚੇ ਮੁਲਾਜ਼ਮਾਂ ਦੀ ਪੱਕੇ ਕਰਨ ਦੀ ਪਨਵਾਸ ਰੋਡਵੇ ਦੀ ਸਾਨੂੰ ਅਸੀਂ ਉਹ ਚਾਹੁੰਦੇ ਆ ਵੀ ਸਾਡੀ ਪਾਲਿਸੀ ਜਿਹੜੀ ਉਹ ਲਾਗੂ ਕਰ ਦਿੱਤੀ ਜਾਵੇ ਅਗਰ ਨਾ ਮੰਨ ਮੰਗ ਮੰਨੀ ਗਈ ਤਾਂ ਫਿਰ ਪ੍ਰਦਰਸ਼ਨ ਹੋ ਜਾਂਦੀ ਹੈ ਜਿਹੜੀ ਮੰਗ ਸਾਡੀ ਜੇ ਅੱਜ ਨਾ ਮੰਨੀ ਗਈ ਤੇ ਇਸ ਤੋਂ ਬਾਅਦ ਜਿਹੜਾ ਅੱਜ ਅਸੀਂ 2 ਘੰਟੇ ਲਈ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਆ ਇਸ ਤੋਂ ਬਾਅਦ ਅਸੀਂ 7 8 9 ਦੀ ਜਿਹੜੀ ਉਹ 3 ਦਿਨ ਜੋਗਾ ਚ ਹੜਤਾਲ ਜਿਹੜੀ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਸੀਐਮ ਦਾ ਜਿਹੜਾ ਘਰਾਓ ਕਰਾਂਗੇ ਅੱਜ ਪ੍ਰਦਰਸ਼ਨ ਹੈ ਇਸ ਦੀ ਕਿੰਨੇ ਵਜੇ ਤੱਕ ਕੀ ਪਰਮਿਸ਼ਨ ਹੈ ਔਰ ਸਿਕਿਉਰਟੀ ਨੂੰ ਲੇਕਿਨ ਕਿਸ ਤਰ੍ਹਾਂ ਦੀ ਪਰਮਿਸ਼ਨ ਲਈਏ ਇਹਨਾਂ ਦੇ ਟਾਈਮ ਜਿਹੜਾ ਉਹ ਆਪਣਾ ਪੰਨਬਸ ਨੇ ਆਪਣੇ ਪੰਜਾਬ ਸਰਕਾਰ ਦੇ ਮੰਗਾਂ ਲੈ ਕੇ ਧਰਨਾ ਦਿੱਤਾ ਵਾ ਸਾਰੇ ਪੰਜਾਬ ਧਰਨੇ ਜਲ ਰਹੇ ਪਿਆ ਅੰਮ੍ਰਿਤਸਰ ਵੀ ਇਹੜਾ ਧਰਨਾ ਵਾ ਅੱਜ 2 ਨੰਬਰ ਗੇਟ ਤੇ ਪੰਨਬਸ ਵੱਲੋਂ ਲਗਾਇਆ ਗਿਆ ਵਾ 10 ਤੋਂ 2 ਵਜੇ ਤੱਕ ਇਹਨਾਂ ਦਾ ਟਾਈਮ ਹੈ ਸਿਕਿਉਰਿਟੀ ਨੂੰ ਲੈ ਕੇ ਕਿਸ ਤਰੀਕੇ ਕਿਉਂਕਿ ਯਾਤਰੀਆਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਸਿਕਿਉਰਿਟੀ ਕਿਸ ਤਰੀਕੇ ਲਗਾਓ ਬਾਂ ਜੋ ਕਮਿਸ਼ਨਰ ਸਾਹਿਬੀ ਦੇ ਹਦਾਇਤਾਂ ਦੇ ਅਨੁਸਾਰ ਸਾਰੇ ਆਫੀਸਰ ਸਾਹਿਬਾਨਾਂ ਦੀ ਟੀਮ ਜਿਹੜੀ ਸਾਰੇ ਆਫੀਸਰ ਸਾਹਿਬਾਨਾਂ ਆਪਣੀ ਟੀਮਾਂ ਲੈ ਕੇ ਬੱਸ ਸਟੈਂਡ ਦੇ ਵਿੱਚ ਹਾਜ਼ਰ ਹੈ ਤੇ ਲੈਫਟ ਰਾਈਟ ਸਭ ਆਪਣੀ ਕੋਈ ਟੂਰਿਸਟ ਨੂੰ ਕੋਈ ਸਵਾਰੀਆਂ ਨੂੰ ਪਰੇਸ਼ਾਨੀ ਨਾ ਹੋਵੇ ਸਿਕਿਉਰਿਟੀ ਦੇ ਪੂਰੇ ਉਪਤਾਅ ਇਤਿਹਾਮ ਕੀਤਾ ਗਿਆ ਹੈ